ਲਓ ਵੀ ਆਹ ਜਿਹੜਾ ਤੁਸੀਂ ਮੇਰੇ ਮਗਰ ਦੇਖ ਰਹੇ ਆ ਨਾ, ਇਹਨੂੰ ਖੜ੍ਹਾ ਖੂਹ ਕਹਿੰਦੇ ਆ। ਖੜ੍ਹਾ ਖੂਹ ਤਾਂ ਕਹਿੰਦੇ ਆ, ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਹੈਗਾ ਗਾ, ਉਦੋਂ ਕੁਛ ਕਾਰੀਗਰ ਲੱਗੇ ਹੋਏ ਸੀਗੇ ਇਹ ਖੂਹ ਬਣਾਉਣ ਦੀ ਖਾਤਰ, ਕਿਉਂਕਿ ਖੂਹ ਦੇ ਪਹਿਲਾਂ ਇਹ ਚਾਰ ਚੁਫੇਰੇ ਬਣ ਜਾਂਦਾ ਸੀ, ਥੱਲੇ ਓਨਾ ਕੁ ਕੱਢ ਦਿੰਦਾ ਸੀ, ਓਨਾ ਕੁ ਥੱਲੇ ਤੋਰ ਦਿੰਦੇ ਸੀਗੇ। ਪਰ ਜਦੋਂ ਮੰਨ ਲਾ ਵੀ 1947 ਵੇਲੇ ਦੇਸ਼ ਦੀ ਵੰਡ ਹੁੰਦੀ ਆ, ਤਾਂ ਇਹ ਖੂਹ ਐਦਾਂ ਖੜ੍ਹੇ ਦਾ ਖੜ੍ਹਾ ਹੀ ਰਹਿ ਗਿਆ। ਪਰ ਇਹ ਖੂਹ ਅੱਜ ਵੀ ਇੱਥੇ ਖੜ੍ਹੇ ਦਾ ਖੜ੍ਹਾ ਹੀ ਆ ਇਸ ਥਾਂ ਤੇ, ਪਿੰਡ ਆਂਡਲੂ, ਮੰਨ ਲਾ ਵੀ ਰਾਏਕੋਟ ਦੇ ਬਿਲਕੁਲ ਨਜ਼ਦੀਕ ਜੇ, ਨੇੜੇ ਜੇ ਰਹਿ ਜਾਂਦਾ ਪਿੰਡ ਆਂਡਲੂ ਹੈ ਜੀ। ਉਹਦੇ ਵਿੱਚ ਆਹ ਖੜ੍ਹਾ ਖੂਹ ਐ ਹਜੇ ਤੱਕ ਮੰਨ ਲਾ ਵੀ ਉਸੇ ਤਰ੍ਹਾਂ ਹੀ ਖੜ੍ਹਾ ਏ, ਉਸੇ ਤਰ੍ਹਾਂ ਹੀ ਮੌਜੂਦ ਆ। ਅੱਜ ਵੀ ਇਹ ਖੂਹ ਉਹਨਾਂ ਵੀਰ ਭਰਾਵਾਂ ਨੂੰ ਆਵਾਜ਼ਾਂ ਮਾਰਦਾ ਵੀ ਮੈਨੂੰ ਥੱਲੇ ਨੂੰ ਤੋਰ ਦਿਓ, ਮੈਨੂੰ ਥੱਲੇ ਨੂੰ ਤੋਰ ਦਿਓ, ਮੈਂ ਤੁਹਾਨੂੰ ਪਾਣੀ ਆ ਜਿਹੜਾ ਅੱਜ ਵੀ ਇਸ ਖੂਹ ਦੇ ਵਿੱਚ ਪੀਣ ਯੋਗ ਆ ਜਿਹੜਾ, ਉਹ ਅੱਜ ਵੀ ਇਸ ਖੂਹ ਦੇ ਵਿੱਚ ਮੌਜੂਦ ਆ। 47 ਦੀ ਵੰਡ ਵੇਲੇ ਜਿਹੜਾ ਇਹ ਖੂਹ ਸੀਗਾ, ਜਿਹੜੇ ਇਹਦੇ ਕਾਰੀਗਰ ਸੀਗੇ, ਕੰਮ ਕਰਦੇ ਸੀਗੇ, ਇਹ ਖੂਹ ਐਦਾਂ ਹੀ ਖੜ੍ਹੇ ਦਾ ਖੜ੍ਹਾ ਹੀ ਰਹਿ ਗਿਆ। ਦੇਸ਼ ਦੀਆਂ ਵੰਡੀਆਂ ਪੈ ਗਈਆਂ, ਪਰ ਅੱਜ ਖੂਹ ਇਹ ਉੱਥੇ ਹੀ ਖੜ੍ਹੇ ਦਾ ਖੜ੍ਹਾ ਏ। ਅੱਜ ਵੀ ਇਹ ਆਵਾਜ਼ਾਂ ਮਾਰਦਾ ਏ ਵੀ ਆ ਜਾਓ, ਮੈਨੂੰ ਤੋਰ ਲਓ ਥੱਲੇ ਨੂੰ, ਤਾਂ ਮੈਂ ਜਿਹੜਾ ਪਾਣੀ ਆ ਧਰਤੀ ਦੇ ਹੇਠਲਾ, ਉਹ ਤੁਹਾਨੂੰ ਪਿਆਊਂਗਾ, ਫਸਲਾਂ ਨੂੰ ਲਵਾਊਂਗਾ। ਤਾਂ ਇਹਦੇ ਵਿੱਚ ਵੀਡੀਓ ਤੁਸੀਂ ਵਿੱਚ ਲਾ ਦਾਂਗੇ ਸ਼ਾਟ ਆ ਜਿਹੜੇ ਪਾਣੀ ਦੇ। ਅੱਜ ਵੀ ਇਹ ਖੂਹ ਚੱਲ ਰਿਹਾ ਏ, ਖੂਹ ਦੇ ਵਿੱਚ ਪਾਣੀ ਆ ਜਿਹੜਾ ਉਹ ਅੱਜ ਵੀ ਮੌਜੂਦ ਆ। ਤਾਂ ਕਈ ਵੀਰ ਭਰਾਵਾਂ ਨੇ ਬਹੁਤ ਵੀਡੀਓ ਪਾਈਆਂ ਇਹ ਖੂਹ ਦੀਆਂ, ਪਰ ਉਹਨਾਂ ਨੇ ਬਿਲਕੁਲ ਨਜ਼ਦੀਕ ਆ ਕੇ ਜਾਂ ਕੋਲ ਆ ਕੇ ਜਾਂ ਇਹਨੂੰ ਜਿਹੜੀਆਂ ਇੱਟਾਂ ਨੂੰ ਹੱਥ ਟੱਚ ਕਰਕੇ ਮਹਿਸੂਸ ਕਰਨਾ ਸੀਗਾ, ਉਹ ਨਹੀਂ ਹੋ ਸਕਿਆ। ਪਰ ਅਸੀਂ ਖੂਹ ਦੇ ਬਿਲਕੁਲ ਨੇੜੇ ਆ ਕੇ, ਨਜ਼ਦੀਕ ਆ ਕੇ, ਸਾਨੂੰ ਡਰ ਵੀ ਲੱਗ ਰਿਹਾ ਸੀਗਾ ਕਿਉਂਕਿ ਆਲੇ ਦੁਆਲੇ ਫਸਲ ਹੋਈ ਵੀ ਆ, ਤਾਂ ਫੇਰ ਵੀ ਯਾਰ ਸਾਨੂੰ ਸਕੂਨ ਮਿਲਿਆ ਜਦੋਂ ਅਸੀਂ ਇਹਦੇ ਕੋਲ ਆਏ ਆ ਨਾ। ਮੰਨ ਲਾ ਤੁਹਾਨੂੰ ਫੀਲ ਐ ਅਸੀਂ ਦੱਸ ਨਹੀਂ ਸਕਦੇ ਵੀ 47 ਤੋਂ ਪਹਿਲਾਂ ਦੇ ਜਿਹੜੇ ਖੂਹ ਆ ਯਾਰ ਕਿਹੇ ਜਿਹੇ ਸੀਗੇ, ਕਿਹੇ ਜਿਹਾ ਮਾਹੌਲ ਸੀਗਾ। ਅੱਜ ਵੀ ਆਵਾਜ਼ਾਂ ਮਾਰਦਾ ਯਾਰ, ਜਿਹੜੇ ਭਰਾ ਇਹਨੂੰ ਛੱਡ ਕੇ ਗਏ ਸੀ ਨਾ ਕਾਰੀਗਰ, ਅੱਜ ਵੀ ਇਹ ਖੂਹ ਕਹਿੰਦਾ ਵੀ ਆਓ ਮੈਨੂੰ ਥੱਲੇ ਨੂੰ ਤੋਰੋ। ਤਾਂ ਮੈਂ ਜਿਹੜਾ ਤਕਰੀਬਨ ਇਹ ਮੇਰੇ ਹਿਸਾਬ ਨਾਲ ਹੋਊਗਾ ਇਸ ਵਕਤ 35-40 ਫੁੱਟ ਦੇ ਨੇੜੇ ਤੇੜੇ। ਧੰਨਵਾਦ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਦੱਬ ਕੇ।